ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਬਹੁਤ ਸਾਰੇ ਬੱਚਿਆਂ ਦੇ ਸਵਾਲ ਆ ਰਹੇ ਸੀ ਪੰਜਾਬ ਪੁਲਿਸ ਜੁਆਇਨਿੰਗ ਦੋ ਹਜ਼ਾਰ ਪੱਚੀ ਨੂੰ ਲੈ ਕੇ, ਮੈਰਿਟ ਲਿਸਟ ਕਦੋਂ ਆਵੇਗੀ, ਮੈਰਿਟ ਲਿਸਟ ਇਨਕਰੀਜ਼ ਹੋਵੇਗੀ, ਕੈਂਡੀਡੇਟ ਕੀ ਬਾਹਰ ਹੋ ਜਾਣਗੇ, ਵੀ ਸੇਫ ਸਕੋਰ ਕੀ ਹੋਵੇਗਾ। ਇਹਨਾਂ ਸਾਰੇ ਸਵਾਲਾਂ ਦੇ ਜਵਾਬ ਤੁਹਾਨੂੰ ਇਸ ਵੀਡੀਓ ਵਿੱਚ ਦੇਵਾਂਗਾ। ਜੇਕਰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਕਰਨਾ ਤੇ ਲਾਈਕ ਕਰਨਾ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਲਾਸਟ ਤੱਕ ਜਰੂਰ ਦੇਖਣਾ। ਤਾਂ ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਵੀ ਦੋ ਹਜ਼ਾਰ ਜੋ ਪੱਚੀ ਦੀ ਮੈਰਿਟ ਲਿਸਟ ਕੀ ਹੈ, ਬਹੁਤ ਹਾਈ ਗਈ ਹੈ ਜੀ। ਇਹਦੇ ਹਾਈ ਜਾਣ ਦਾ ਕੀ ਕਾਰਨ ਆਪਾਂ ਕਹਿ ਸਕਦੇ ਹਾਂ? ਇਹਦੇ ਹਾਈ ਜਾਣ ਦਾ ਕਾਰਨ ਹੈ ਦੋ ਹਜ਼ਾਰ ਜੋ ਚੌਵੀ ਦੇ ਵਿੱਚ ਜੁਆਇਨਿੰਗ ਹੋਈ ਹੈ ਜੀ, ਉਹ ਜੁਆਇਨਿੰਗ ਦਾ ਕੀ ਹੈ, ਲੇਟ ਕਰਵਾਉਣਾ, ਲੇਟ ਹੋ ਜਾਣਾ, ਠੀਕ ਹੈ। ਇੱਕ ਬਹੁਤ ਵੱਡਾ ਕਾਰਨ ਹੈ। ਕਿਉਂ? ਕਿਉਂਕਿ ਜਿਹੜੇ ਬੱਚੇ ਸਿਲੈਕਟਡ ਸੀਗੇ ਦੋ ਹਜ਼ਾਰ ਚੌਵੀ ਦੀ ਭਰਤੀ 'ਚ, ਉਹਨਾਂ ਨੇ ਵੀ ਕੀ ਆ ਦੋ ਹਜ਼ਾਰ ਜੋ ਪੱਚੀ ਦੇ ਵਿੱਚ ਐਗਜ਼ਾਮ ਦਿੱਤਾ ਹੈ। ਐਗਜ਼ਾਮ ਦੇਣ ਤੋਂ ਬਾਅਦ ਉਹਨਾਂ ਨੇ ਫਿਜ਼ੀਕਲ ਦਿੱਤਾ ਹੈ। ਫਿਜ਼ੀਕਲ ਤੋਂ ਦੇਣ ਤੋਂ ਬਾਅਦ ਡੀਵੀ ਵੀ ਕੀ ਆ ਉਹਨਾਂ ਨੇ ਕਰਵਾਈ ਹੈ, ਠੀਕ ਹੈ। ਡੀਵੀ ਦੀ ਮੈਰਿਟ ਚਲੋ ਬਹੁਤ ਹਾਈ ਗਈ ਹੈ, ਜੋ ਫਿਜ਼ੀਕਲ ਦੇ ਕਾਰਨ, ਫਿਜ਼ੀਕਲ ਇਨਕਲੂਡ ਹੋਣ ਦੇ ਕਾਰਨ ਉਹ ਮੈਰਿਟ ਲਿਸਟ ਕੀ ਹੈ, ਹਾਈ ਗਈ ਹੈ, ਠੀਕ ਹੈ। ਤਾਂ ਜਿਵੇਂ ਦੇਖ ਸਕਦੇ ਹਾਂ ਆਪਾਂ, ਜਿਵੇਂ ਬੈਕਵਰਡ ਕਲਾਸ ਦੀ ਕੀ ਹੈ ਏਟੀ ਥ੍ਰੀ ਪੁਆਇੰਟ ਏਟ ਜ਼ੀਰੋ ਅਤੇ ਜਿਵੇਂ ਜਨਰਲ ਦੀ ਸੀਗੀ ਏਟੀ ਫਾਈਵ ਪੁਆਇੰਟ ਸੈਵਨ ਫੋਰ, ਅਤੇ ਇੱਦਾਂ ਹੀ ਜੋ ਐਸ ਸੀ ਆਰ ਓ ਬੱਚੇ ਸੀਗੇ, ਰਮਦਾਸੀਆ ਕਹਿੰਦੇ ਜਿਹਨਾਂ ਆਪਾਂ, ਉਹ ਏਟੀ ਥ੍ਰੀ ਪੁਆਇੰਟ ਫੋਰ ਸਿਕਸ ਕੀ ਇਹਨੇ ਬਹੁਤ ਹਾਈ ਮੈਰਿਟ ਗਈ ਹੈ, ਠੀਕ ਹੈ ਜੀ। ਤਾਂ ਆਪਾਂ ਇੱਥੇ ਗੱਲ ਕਰਦੇ ਹਾਂ ਵੀ ਹੁਣ ਮੈਰਿਟ ਲਿਸਟ ਜਿਹੜੀ ਇਹ ਤੋਂ ਬਾਅਦ ਇੱਕ ਹੋਰ ਆਉਣੀ ਆ, ਉਹ ਮੈਰਿਟ ਲਿਸਟ ਕੀ ਹੈ ਇੱਥੇ ਇਨਕਰੀਜ਼ ਹੋਵੇਗੀ। ਦੇਖੋ, ਜੇਕਰ ਸਿਲੈਕਟਡ ਕੈਂਡੀਡੇਟ ਸੀਗੇ, ਜੋ ਕੀ ਹੈ ਸਿਲੈਕਟਡ ਕੈਂਡੀਡੇਟ ਸੀ ਦੋ ਹਜ਼ਾਰ ਚੌਵੀ ਦੇ, ਜੇਕਰ ਉਹ ਪੱਚੀ ਦੇ ਵਿੱਚ ਡੀਵੀ ਦੇ ਉੱਤੇ ਗਏ ਸੀ ਤਾਂ ਕੀ ਆ ਮੈਰਿਟ ਜੋ ਇਨਕਰੀਜ਼ ਹੋਣ ਦੇ ਚਾਂਸ ਹੈਗੇ ਆ। ਜੇਕਰ ਉਹ ਬੱਚੇ ਡੀਵੀ 'ਤੇ ਨਹੀਂ ਗਏ ਤਾਂ ਮੈਰਿਟ ਕੀ ਆ ਇੰਨੀ ਵੀ ਰਹਿ ਸਕਦੀ ਆ ਅਤੇ ਇਹ ਤੋਂ ਘੱਟ ਵੀ ਸਕਦੀ ਹੈ, ਠੀਕ ਹੈ ਜੀ। ਤਾਂ ਜੇਕਰ ਮੈਰਿਟ ਵਧੀ ਵੀ, ਜੇਕਰ ਮੈਰਿਟ ਕੀ ਆ ਹਾਈ ਹੁੰਦੀ ਆ ਨਾ, ਤਾਂ ਪੁਆਇੰਟਾਂ ਦੇ ਵਿੱਚ ਹੋਊਗੀ। ਆਪਾਂ ਐ ਨਹੀਂ ਕਹਿ ਸਕਦੇ ਵੀ ਜਿਵੇਂ ਪੁਆਇੰਟ ਇੱਕ ਹੈ ਨਾ, ਦੋ, ਤਿੰਨ, ਚਾਰ, ਵੀ ਇੱਦਾਂ ਕੀ ਆ ਮਤਲਬ ਕਿ ਮੈਰਿਟ ਹਾਈ ਹੋਊਗੀ। ਆਪਾਂ ਇੱਦਾਂ ਨਹੀਂ ਕਹਿ ਸਕਦੇ ਵੀ ਤਿੰਨ ਨੰਬਰ ਅੱਪ ਹੋ ਜੂ ਜਾਂ ਚਾਰ ਨੰਬਰ ਅੱਪ ਹੋ ਜੂ, ਠੀਕ ਹੈ। ਤੁਹਾਨੂੰ ਡਰਨ ਦੀ ਲੋੜ ਨਹੀਂ। ਜਿਨ੍ਹਾਂ ਬੱਚਿਆਂ ਦੇ ਇਸ ਡੀਵੀ ਦੇ ਵਿੱਚ ਕੀ ਲਿਸਟ ਹੈ, ਲਿਸਟ ਦੇ ਵਿੱਚ ਨਾਮ ਹੈ, ਉਹ ਆਪਣੇ ਆਪ ਨੂੰ ਮੋਸਟਲੀ ਕੀ ਆ ਸਿਕਿਉਰ ਨੇ, ਠੀਕ ਹੈ ਜੀ। ਹੁਣ ਆਪਾਂ ਗੱਲ ਕਰਦੇ ਹਾਂ ਵੀ ਜੁਆਇਨਿੰਗ ਡੇਟ ਕੀ ਹੈ, ਜੁਆਇਨਿੰਗ ਕਦੋਂ ਹੋਵੇਗੀ। ਦੇਖੋ, ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਜੀ ਜੁਆਇਨਿੰਗ ਦਾ ਅਜੇ ਤੱਕ ਅਫੀਸ਼ੀਅਲੀ ਕੋਈ ਵੀ ਨੋਟੀਫਿਕੇਸ਼ਨ ਜਾਂ ਨਹੀਂ ਆਇਆ। ਮੈਂ ਤੁਹਾਨੂੰ ਐਕਸਪੈਕਟਡ ਕਹਿ ਸਕਦਾ ਵੀ ਅਜੇ ਤੁਹਾਡੀ ਜੁਆਇਨਿੰਗ ਨੂੰ, ਕਿਉਂਕਿ ਦੋ ਹਜ਼ਾਰ ਚੌਵੀ ਦੀ ਜੋ ਜੁਆਇਨਿੰਗ ਆ ਨਾ ਅਜੇ ਲੇਟੈਸਟ ਹੋਈ ਹੈ, ਉਹਨਾਂ ਨੇ ਇੱਕ ਮੰਥ ਵੀ ਨਹੀਂ ਹੋਇਆ, ਮਤਲਬ ਕਿ ਗਿਆਰਾਂ ਜਨਵਰੀ ਨੂੰ ਕੀ ਆ ਹੋਈ ਹੈ, ਹਜੇ ਉਸਨੂੰ ਇੱਕ ਮੰਥ ਵੀ ਨਹੀਂ ਹੋਇਆ। ਤਾਂ ਮੈਂ ਤੁਹਾਨੂੰ ਮਿਨੀਮਮ ਮਿਨੀਮਮ ਕਹਿ ਸਕਦਾ ਵੀ ਚਾਰ ਤੋਂ ਪੰਜ ਮੰਥ ਮਿਨੀਮਮ ਕੀ ਹੈ ਕਹਿ ਸਕਦਾ ਮੈਂ। ਮਤਲਬ ਕਿ ਜੂਨ ਜੁਲਾਈ ਜੁਲਾਈ ਦੇ ਵਿੱਚ ਜੂਨ ਜੁਲਾਈ ਦੇ ਵਿੱਚ ਕੀ ਹੈ ਤੁਹਾਡੀ ਜੁਆਇਨਿੰਗ ਕੀ ਆ ਹੋ ਸਕਦੀ ਹੈ। ਇੱਦੋਂ ਬਾਅਦ ਬਾਅਦ ਹੋਵੇਗੀ, ਇੱਦੋਂ ਪਹਿਲਾਂ ਹੋਣ ਦੇ ਅਸਾਰ ਨੇ ਬਹੁਤ ਕੀ ਆ ਘੱਟ ਨੇ। ਇਹਦੇ ਪਿੱਛੇ ਬਹੁਤ ਰੀਜ਼ਨ ਨੇ, ਕਿਉਂਕਿ ਮੈਂ ਤੁਹਾਨੂੰ ਇਹ ਗਰੰਟੀ ਦੇ ਸਕਦਾ ਵੀ ਜੋ ਤੁਹਾਡੀ ਜੁਆਇਨਿੰਗ ਹੈ ਉਹ ਇਸੇ ਸਾਲ, ਮਤਲਬ ਕਿ ਦੋ ਹਜ਼ਾਰ ਛੱਬੀ ਦੇ, ਠੀਕ ਹੈ, ਮਤਲਬ ਕਿ ਅਕਤੂਬਰ ਅਤੇ ਨਵੰਬਰ ਤੋਂ ਪਹਿਲਾਂ ਪਹਿਲਾਂ ਕੀ ਆ ਹੋ ਜਾਵੇਗੀ। ਠੀਕ ਹੈ ਜੀ, ਇਹਦੇ 'ਤੇ ਤੁਹਾਡੀ ਕੀ ਹੋ ਜਾਵੇਗੀ। ਤਾਂ ਹੁਣ ਆਪਾਂ ਗੱਲ ਕਰਦੇ ਵੀ ਕੈਂਡੀਡੇਟ ਕੀ ਆ ਬਾਹਰ ਹੋ ਜਾਣਗੇ? ਨਹੀਂ, ਇਹਦੇ ਵਿੱਚੋਂ ਕੈਂਡੀਡੇਟ ਬਾਹਰ ਹੋਣ ਦੇ ਕੀ ਆ ਚਾਂਸ ਕੀ ਹੈ ਬਹੁਤ ਘੱਟ ਨੇ। ਜੇਕਰ ਤੁਹਾਡੀ ਮੈਰਿਟ ਹਾਈ ਹੁੰਦੀ ਹੈ, ਮਤਲਬ ਕਿ ਪੁਆਇੰਟਾਂ ਦੇ ਵਿੱਚ, ਤਾਂ ਵੀ ਬਹੁਤ ਬਹੁਤ ਘੱਟ ਕੈਂਡੀਡੇਟ ਨੇ ਜੋ ਆਪਾਂ ਕਹਿ ਸਕਦੇ ਹਾਂ ਵੀ ਬਾਰਡਰ ਲਾਈਨ 'ਤੇ ਨੇ। ਉਹ ਕੀ ਆ, ਪਹਿਲੀ ਗੱਲ ਤਾਂ ਨਹੀਂ ਹੁੰਦੇ, ਕਿਉਂਕਿ ਜੋ ਮੈਰਿਟ ਹੈ ਉਹ ਇੰਨੀ ਹੀ ਰਹਿਣ ਵਾਲੀ ਹੈ ਜਾਂ ਇਹ ਤੋਂ ਘਟਣ ਵਾਲੀ ਹੈ, ਕਿਉਂਕਿ ਦੋ ਹਜ਼ਾਰ ਚੌਵੀ ਦੀ ਜੁਆਇਨਿੰਗ ਹੈ ਕੀ ਹੈ ਉਹ ਹੋ ਚੁੱਕੀ ਹੈ। ਠੀਕ ਹੈ ਜੀ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਵੀ ਸੇਫ ਸਕੋਰ ਕੀ ਹੈ। ਜਿਨ੍ਹਾਂ ਬੱਚਿਆਂ ਦੇ ਇਹ ਮੈਰਿਟ ਲਿਸਟ ਤੋਂ, ਜੋ ਡੀ ਵੀ ਦੀ ਮੈਰਿਟ ਲਿਸਟ ਆਈ ਹੈ, ਮੈਰਿਟ ਲਿਸਟ ਤੋਂ ਇੱਕ ਤੋਂ ਲੈ ਕੇ ਜ਼ਿਆਦਾ ਨੰਬਰ ਨੇ, ਮਤਲਬ ਕਿ ਇੱਕ ਨੰਬਰ ਕੀ ਹੈ ਵੱਧ ਹੈ ਮੈਰਿਟ ਲਿਸਟ ਤੋਂ, ਉਹ ਕੀ ਹੈ ਬਿਲਕੁਲ ਸੇਫ ਨੇ, ਉਹ ਆਪਣੇ ਆਪ ਨੂੰ ਸਿਕਿਉਰ ਸਮਝ ਸਕਦੇ ਆ। ਪਰ ਹਾਂ, ਮੈਂ ਤੁਹਾਨੂੰ ਇੱਕ ਐਡਵਾਈਸ ਜ਼ਰੂਰ ਦੇਵਾਂਗਾ ਕਿ ਤੁਸੀਂ ਆਉ ਆਉਣ ਵਾਲੇ ਪੇਪਰਾਂ ਦੀ ਕੀ ਹੈ ਤਿਆਰੀ ਕਰਦੇ ਰਹੋ, ਬੀ ਗ੍ਰੇਡ ਦੇ ਪੇਪਰਾਂ ਦੀ। ਠੀਕ ਹੈ, ਇੱਧਰ ਤੁਹਾਡੀ ਸਿਲੈਕਸ਼ਨ ਹੋਈ ਪਈ ਹੈ, ਇੱਧਰ ਤੁਹਾਨੂੰ ਜੁਆਇਨਿੰਗ ਵੀ ਮਿਲ ਜਾਣੀ ਹੈ। ਹੁਣ ਪੋਸਟਾਂ ਕੀ ਆ ਬਹੁਤ ਆਉਣ ਦੇ ਚਾਂਸ ਨੇ, ਕਿਉਂਕਿ ਅਗਲੇ ਜੋ ਈਅਰ ਨੇ ਉਹ ਕੀ ਹੈ ਇਲੈਕਸ਼ਨ ਹੋਣ ਵਾਲੀਆਂ ਨੇ। ਠੀਕ ਹੈ, ਤਾਂ ਇਸ ਸਾਲ ਪੋਸਟਾਂ ਬਹੁਤ ਆਉਣਗੀਆਂ, ਤੁਸੀਂ ਆਪਣੇ ਪੇਪਰਾਂ 'ਤੇ ਫੋਕਸ ਕਰੋ, ਜੁਆਇਨਿੰਗ ਤੁਹਾਡੀ ਕੀ ਹੈ ਹੋ ਜਾਣੀ ਹੈ। ਤਾਂ ਜੇਕਰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਨਾ ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਡੇ ਦੋ ਹਜ਼ਾਰ ਜੋ ਪੱਚੀ ਦੀ ਪੇਪਰ ਸੀਗਾ ਉਹਦੇ ਵਿੱਚ ਕਿੰਨੇ ਨੰਬਰ ਬਣੇ, ਕਿੰਨੇ ਨੰਬਰ ਬਣੇ ਅਤੇ ਜੇਲ੍ਹ ਵਾਰਡਰ ਦੇ ਵਿੱਚ ਤੁਹਾਡੇ ਕਿੰਨੇ ਨੰਬਰ ਨੇ ਅਤੇ ਤੁਸੀਂ ਕਿਹੜੀ ਜੋ ਜੋਬ ਨੂੰ ਪ੍ਰੈਫਰ ਕਰਦੇ ਹੋ। ਠੀਕ ਹੈ ਜੀ, ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ।